ਸੋਚੋ, ਜੇ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਨੂੰ ਤੁਸੀਂ ਪਿੱਛੇ ਮੁੜ ਕੇ ਵੇਖੋ ਅਤੇ ਲੱਗੇ ਕਿ ਸਾਲ ਤਾਂ ਲੰਘ ਗਿਆ, ਪਰ ਮੈਂ ਤਾਂ ਅਜੇ ਉਹੀ ਥਾਂ ਤੇ ਖੜ੍ਹਾ ਹਾਂ, ਉਹੀ ਟੈਨਸ਼ਨ, ਉਹੀ ਥਕਾਵਟ, ਉਹੀ ਖਾਲੀਪਣ, ਤਾਂ ਕੀ ਇਹ ਨਵਾਂ ਸਾਲ ਸੱਚਮੁੱਚ ਹੀ ਨਵਾਂ ਸੀ? ਅਸਲ ਸਵਾਲ ਇਹ ਨਹੀਂ ਕਿ ਦੋ ਹਜ਼ਾਰ ਛੱਬੀ ਸਾਡੇ ਲਈ ਕੀ ਲੈ ਕੇ ਆਵੇਗਾ, ਅਸਲ ਸਵਾਲ ਇਹ ਹੈ ਕਿ ਅਸੀਂ ਦੋ ਹਜ਼ਾਰ ਛੱਬੀ ਨੂੰ ਕਿਵੇਂ ਜਿਉਣਾ ਹੈ। ਅੱਜ ਮੈਂ ਤੁਹਾਨੂੰ ਖੁਸ਼ ਰਹਿਣ ਦਾ ਨੁਸਖਾ ਨਹੀਂ ਦੇਣ ਆਇਆ, ਅੱਜ ਮੈਂ ਤੁਹਾਨੂੰ ਖੁਸ਼ ਰਹਿਣ ਦੀ ਸੋਚ ਦੇਣ ਆਇਆ ਹਾਂ। ਦੋ ਹਜ਼ਾਰ ਛੱਬੀ ਸਾਡੇ ਦਰਵਾਜ਼ੇ ਤੇ ਖੜ੍ਹਾ ਹੈ ਅਤੇ ਹਰ ਸਾਲ ਵਾਂਗੂ ਅਸੀਂ ਵੀ ਕਹਾਂਗੇ ਕਿ ਇਹ ਸਾਲ ਮੇਰਾ ਹੋਵੇਗਾ, ਇਹ ਸਾਲ ਮੈਂ ਬਦਲ ਕੇ ਰਹਾਂਗਾ। ਪਰ ਸੱਚ ਇਹ ਹੈ ਕਿ ਸਾਲ ਨਹੀਂ ਬਦਲਦੇ, ਅਸੀਂ ਨਹੀਂ ਬਦਲਦੇ। ਅਸੀਂ ਨਵੇਂ ਸਾਲ ਤੇ ਬਹੁਤ ਉਮੀਦਾਂ ਰੱਖ ਲੈਂਦੇ ਹਾਂ, ਪਰ ਆਪਣੇ ਆਪ ਤੋਂ ਕੁਝ ਨਹੀਂ ਪੁੱਛਦੇ। ਅੱਜ ਦੀ ਦੁਨੀਆ 'ਚ ਸਭ ਤੋਂ ਮਹਿੰਗੀ ਚੀਜ਼ ਪੈਸਾ ਨਹੀਂ, ਸਭ ਤੋਂ ਮਹਿੰਗੀ ਚੀਜ਼ ਹੈ ਸਕੂਨ। ਅਸੀਂ ਦਿਨ ਰਾਤ ਦੌੜਦੇ ਹਾਂ, ਪਰ ਕਿਸ ਲਈ? ਇਹ ਸਵਾਲ ਅਸੀਂ ਆਪਣੇ ਆਪ ਤੋਂ ਕਦੇ ਨਹੀਂ ਪੁੱਛਦੇ। ਮਨ ਦਾ ਸਕੂਨ ਅੱਜ ਸਭ ਤੋਂ ਵੱਡੀ ਲਗਜ਼ਰੀ ਬਣ ਚੁੱਕੀ ਹੈ। ਸਾਡਾ ਦਿਮਾਗ ਕਦੇ ਚੁੱਪ ਨਹੀਂ ਹੁੰਦਾ। ਸਵੇਰੇ ਉੱਠਦੇ ਹੀ ਸੋਚਾਂ, ਰਾਤ ਨੂੰ ਸੌਂਦੇ ਸਮੇਂ ਚਿੰਤਾਵਾਂ, ਅਸੀਂ ਉਹ ਦੁੱਖ ਵੀ ਝੱਲ ਰਹੇ ਹਾਂ ਜੋ ਹਜੇ ਹੋਏ ਹੀ ਨਹੀਂ। ਫੋਨ ਖੋਲ੍ਹਦੇ ਹਾਂ ਤਾਂ ਦੂਜਿਆਂ ਦੀ ਚਮਕਦਾਰ ਜ਼ਿੰਦਗੀ ਵੇਖ ਕੇ ਆਪਣੀ ਜ਼ਿੰਦਗੀ ਫਿੱਕੀ ਲੱਗਣ ਲੱਗ ਪੈਂਦੀ ਹੈ। ਪਰ ਸੱਚ ਇਹ ਹੈ ਕਿ ਜਿਹੜੀ ਜ਼ਿੰਦਗੀ ਅਸੀਂ ਸਕਰੀਨ ਤੇ ਵੇਖਦੇ ਹਾਂ, ਉਹ ਪੂਰੀ ਸੱਚੀ ਨਹੀਂ ਹੁੰਦੀ। ਦੋ ਹਜ਼ਾਰ ਛੱਬੀ ਵਿੱਚ ਜੇ ਖੁਸ਼ ਰਹਿਣਾ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਦਿਮਾਗ ਨੂੰ ਥੋੜ੍ਹਾ ਆਰਾਮ ਦੇਣਾ ਪਵੇਗਾ। ਹਰ ਗੱਲ ਤੇ ਗੁੱਸਾ, ਹਰ ਗੱਲ ਤੇ ਸਫਾਈ, ਹਰ ਗੱਲ ਤੇ ਤਣਾਅ, ਇਹ ਸਭ ਛੱਡਣਾ ਪਵੇਗਾ। ਕੁਝ ਗੱਲਾਂ ਅਣਸੁਣੀਆਂ ਕਰਨੀਆਂ ਪੈਣਗੀਆਂ। ਕੁਝ ਲੋਕਾਂ ਤੋਂ ਦੂਰ ਹੋਣਾ ਸਿੱਖੋ, ਕਿਉਂਕਿ ਕੋਈ ਤੁਹਾਡੀ ਕਦਰ ਨਹੀਂ ਕਰੇਗਾ ਅਤੇ ਇਹ ਗੱਲ ਕਬੂਲ ਕਰ ਲੈਣਾ ਹੀ ਸਕੂਨ ਦੀ ਸ਼ੁਰੂਆਤ ਹੋਵੇਗੀ। ਦਿਨ ਵਿੱਚ ਥੋੜ੍ਹਾ ਸਮਾਂ ਆਪਣੇ ਆਪ ਨਾਲ ਵੀ ਗੱਲ ਕਰੋ। ਚੁੱਪ ਬੈਠੋ, ਆਪਣੇ ਸਾਹਾਂ ਨੂੰ ਸੁਣੋ, ਕਿਉਂਕਿ ਜਦੋਂ ਅੰਦਰ ਚੁੱਪ ਆ ਜਾਂਦੀ ਹੈ ਤਾਂ ਬਾਹਰ ਦੀ ਦੁਨੀਆ ਆਪਣੇ ਆਪ ਹੌਲੀ ਲੱਗਣ ਲੱਗ ਜਾਂਦੀ ਹੈ। ਹੁਣ ਗੱਲ ਕਰੀਏ ਪਰਿਵਾਰ ਦੀ, ਕਿਉਂਕਿ ਅਸੀਂ ਸਾਰੇ ਬਾਹਰਲੀ ਦੁਨੀਆ ਨੂੰ ਖੁਸ਼ ਕਰਨ ਵਿੱਚ ਲੱਗੇ ਰਹਿੰਦੇ ਹਾਂ। ਮਾਂ ਦੀ ਇੱਕ ਮੁਸਕਾਨ, ਪਿਓ ਦੀ ਇੱਕ ਦੁਆ, ਇਹ ਸਭ ਅਸੀਂ ਆਮ ਹੀ ਸਮਝਦੇ ਹਾਂ, ਪਰ ਇੱਕ ਦਿਨ ਇਹੀ ਚੀਜ਼ਾਂ ਸਭ ਤੋਂ ਵੱਧ ਯਾਦ ਆਉਣਗੀਆਂ। ਦੋ ਹਜ਼ਾਰ ਛੱਬੀ ਵਿੱਚ ਇਹ ਫੈਸਲਾ ਕਰੋ ਕਿ ਤੁਸੀਂ ਪਰਿਵਾਰ ਨਾਲ ਸਿਰਫ ਰਹੋਗੇ ਨਹੀਂ, ਉਹਨਾਂ ਨਾਲ ਜੁੜ ਕੇ ਰਹੋਗੇ। ਫੋਨ ਹੱਥ ਵਿੱਚ ਹੋਵੇ, ਪਰ ਧਿਆਨ ਸਾਹਮਣੇ ਬੈਠੇ ਬੰਦੇ ਤੇ ਹੋਵੇ, ਕਿਉਂਕਿ ਜਿਹੜਾ ਸਮਾਂ ਅਸੀਂ ਅੱਜ ਨਹੀਂ ਦਿੰਦੇ, ਕੱਲ੍ਹ ਉਹ ਸਮਾਂ ਸਾਡੇ ਕੋਲ ਨਹੀਂ ਹੁੰਦਾ। ਫਿਰ ਗੱਲ ਆਉਂਦੀ ਹੈ ਸਿਹਤ ਦੀ। ਅਸੀਂ ਕਹਿੰਦੇ ਹਾਂ, ਅਜੇ ਟਾਈਮ ਨਹੀਂ, ਅਜੇ ਜਵਾਨੀ ਹੈ, ਪਰ ਜਦੋਂ ਸਰੀਰ ਜਵਾਬ ਦੇਣ ਲੱਗ ਪੈਂਦਾ ਹੈ ਤਾਂ ਫਿਰ ਸਾਰੀਆਂ ਦਲੀਲਾਂ ਖਤਮ ਹੋ ਜਾਂਦੀਆਂ ਹਨ। ਦੋ ਹਜ਼ਾਰ ਛੱਬੀ ਵਿੱਚ ਸਿਹਤ ਨੂੰ ਟਾਸਕ ਬਣਾ ਲਓ, ਆਦਤ ਬਣਾ ਲਓ। ਥੋੜ੍ਹਾ ਤੁਰੋ, ਥੋੜ੍ਹਾ ਹੱਸੋ, ਥੋੜ੍ਹਾ ਖਾਓ, ਥੋੜ੍ਹਾ ਸੌ। ਜ਼ਿੰਦਗੀ ਕੋਈ ਰੇਸ ਨਹੀਂ ਹੈ ਜਿੱਥੇ ਸਭ ਤੋਂ ਅੱਗੇ ਪਹੁੰਚਣਾ ਜ਼ਰੂਰੀ ਹੋਵੇ, ਕਿਉਂਕਿ ਕਈ ਵਾਰੀ ਹੌਲੀ ਚੱਲ ਕੇ ਹੀ ਅਸੀਂ ਲੰਮਾ ਸਫ਼ਰ ਤੈਅ ਕਰ ਲੈਂਦੇ ਹਾਂ। ਆਖਰ 'ਚ ਗੱਲ ਸੱਚੀ ਖੁਸ਼ੀ ਦੀ ਹੈ। ਖੁਸ਼ੀ ਉਹ ਨਹੀਂ ਜੋ ਦਿਖਾਈ ਜਾਵੇ, ਖੁਸ਼ੀ ਉਹ ਹੈ ਜੋ ਅੰਦਰ ਮਹਿਸੂਸ ਹੋਵੇ। ਜਦੋਂ ਅਸੀਂ ਦੂਜਿਆਂ ਨਾਲ ਆਪਣੀ ਤੁਲਨਾ ਕਰਨੀ ਛੱਡ ਦਿੰਦੇ ਹਾਂ, ਜਦੋਂ ਅਸੀਂ ਆਪਣੇ ਆਪ ਨੂੰ ਜਿਵੇਂ ਹਾਂ ਉਹੋ ਜਿਹਾ ਮੰਨ ਲੈਂਦੇ ਹਾਂ, ਉੱਥੇ ਹੀ ਖੁਸ਼ੀ ਜਨਮ ਲੈਂਦੀ ਹੈ। ਦੋ ਹਜ਼ਾਰ ਛੱਬੀ ਲਈ ਆਪਣੇ ਆਪ ਨਾਲ ਇਹ ਬਚਨ ਕਰੋ ਕਿ ਮੈਂ ਆਪਣੀ ਖੁਸ਼ੀ ਦੂਜਿਆਂ ਦੀ ਰਾਏ ਤੇ ਨਹੀਂ ਛੱਡਾਂਗਾ। ਮੈਂ ਆਪਣੀ ਮਨ ਦੇ ਸਕੂਨ ਦੀ ਕੀਮਤ ਸਮਝਾਂਗਾ। ਮੈਂ ਆਪਣੇ ਲੋਕਾਂ ਨੂੰ ਸਮਾਂ ਦੇਵਾਂਗਾ। ਮੈਂ ਆਪਣੀ ਜ਼ਿੰਦਗੀ ਨੂੰ ਸਿਰਫ ਜਿਉਣਾ ਹੀ ਨਹੀਂ, ਮਹਿਸੂਸ ਵੀ ਕਰਾਂਗਾ। ਯਾਦ ਰੱਖੋ, ਦੋ ਹਜ਼ਾਰ ਛੱਬੀ ਕੋਈ ਜਾਦੂ ਨਹੀਂ ਕਰੇਗਾ। ਜਾਦੂ ਤਾਂ ਉਦੋਂ ਹੋਵੇਗਾ ਜਦੋਂ ਤੁਸੀਂ ਆਪਣੇ ਆਪ ਨੂੰ ਸਮਝਣਾ ਸ਼ੁਰੂ ਕਰੋਗੇ। ਜੇ ਤੁਸੀਂ ਅੱਜ ਥੋੜ੍ਹਾ ਰੁਕ ਗਏ, ਥੋੜ੍ਹਾ ਸੋਚ ਗਏ, ਤਾਂ ਇਹੀ ਦੋ ਹਜ਼ਾਰ ਛੱਬੀ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਖੁਸ਼ਹਾਲ ਸਾਲ ਬਣ ਸਕਦਾ ਹੈ। ਦੁਨੀਆ ਨੂੰ ਨਹੀਂ ਪਤਾ। ਦੋ ਹਜ਼ਾਰ ਛੱਬੀ ਵਿੱਚ ਆਪਣੇ ਦਿਲ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਅੱਜ ਆਪਣੇ ਦਿਲ ਦੀ ਸੁਣ ਲਈ, ਤਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਸਭ ਤੋਂ ਸਕੂਨੀ ਸਾਲ ਹੋ ਸਕਦਾ ਹੈ। ਮੈਂ ਜੱਸ ਹਾਜ਼ਰ ਹੁੰਦਾ ਰਹਾਂਗਾ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਰੱਬ ਰਾਖਾ।